ਜੀ ਅੰਕਲ ਜੀ, ਜਿਹੜਾ ਅੱਜ ਦਾ ਡੇਰਾ ਪੰਜ ਪੀਰ ਵਿਖੇ ਮੇਲਾ ਕਰਾਇਆ ਜਾ ਰਿਹਾ, ਉਹਦੇ ਬਾਰੇ ਥੋੜ੍ਹਾ।
ਇਹ 15 ਹਾੜ ਦਾ ਮੇਲਾ ਤੇ ਮਾਘੀ ਦਾ ਮੇਲਾ, ਇਹ ਦੋ ਮੇਲੇ ਸੰਤ ਕਰਵਾਉਂਦੇ ਸੀ। ਉਹਨਾਂ ਦੇ ਚੋਲਾ ਛੱਡਣ ਤੋਂ ਬਾਅਦ ਆ ਫਿਰ ਇੱਕ ਉਹਨਾਂ ਦੀ ਨਾਲ ਬਰਸੀ ਵੀ ਹੁੰਦੀ ਆ, ਉਹ ਹੋ ਗਈ ਆ 10-10 ਦੀ। ਤਿੰਨ ਪ੍ਰੋਗਰਾਮ ਮਨਾਏ ਜਾਂਦੇ ਆ। ਔਰ ਉਹਦੇ ਤੋਂ ਇਲਾਵਾ ਦੀਵਾਲੀ ਨੂੰ 10-15 ਦਿਨ ਪਹਿਲਾਂ ਦੀਵਾਲੀ ਤੋਂ ਤੇ 10 ਦਿਨ ਬਾਅਦ ਸੰਤ ਮੂਰਤੀਆਂ ਸਾਰੇ ਦੇਸ਼ ਚੋਂ ਇੱਥੇ ਆਉਂਦੀਆਂ ਮੇਲਾ ਵੇਖਣ ਅੰਮ੍ਰਿਤਸਰ ਦਾ। ਉਹਨਾਂ ਦਾ ਰਹਿਣ ਦਾ, ਸੌਣ ਦਾ, ਖਾਣ ਪੀਣ ਦਾ ਅਰੇਂਜਮੈਂਟ ਕੀਤਾ ਹੁੰਦਾ। ਉਹ ਹਜ਼ਾਰਾਂ ਦੀ ਤਾਦਾਦ 'ਚ ਹੁੰਦੇ ਉਹ ਵੀ।
ਕਿੰਨੇ ਸਾਲਾਂ ਤੋਂ ਇਹ ਮੇਲਾ ਕਰਵਾਇਆ ਜਾ ਰਿਹਾ?
ਇਹ ਮੇਲਾ ਸੰਤ 51 52 ਜਾ ਕੇ ਇੱਥੇ ਬੈਠੇ ਸੀ ਔਰ ਉਦੋਂ ਤੋਂ ਮੇਲੇ ਹੁੰਦੇ ਆ ਰਹੇ ਦੋ, ਤੇ ਉਹਨਾਂ ਦੀ ਬਰਸੀ ਤੋਂ ਬਾਅਦ ਫਿਰ ਤਿੰਨ ਹੋ ਗਏ।
ਡੇਰੇ ਵਿੱਚ ਆ ਰਹੀ ਸੰਗਤ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਆ ਰਹੇ ਨੇ?
ਆ ਰਹੀ ਹੈ ਸੰਤਾਂ ਦੇ ਨਾਲ ਜੁੜ ਕੇ ਦੁਨੀਆ ਦੀਆਂ ਹਰ ਚੀਜ਼ਾਂ ਮਿਲਣੀਆਂ, ਸਭ ਪਦਾਰਥ ਮਿਲ ਜਾਣੇ ਆ ਜਿਹੜਾ ਸੰਤ ਨਾਲ ਜੁੜ ਗਿਆ, ਫਿਰ ਕਿਸੇ ਚੀਜ਼ ਦੀ ਕਮੀ ਨਹੀਂ। ਕਿਹੜੀ ਚੀਜ਼ ਘੱਟ ਕਵਾਂ ਮੈਂ ਤੁਹਾਨੂੰ, ਹਰ ਸੰਤਾਂ ਦੇ ਚਰਨਾਂ।
ਤੇ ਕਬੱਡੀ ਦਾ ਜਿਹੜਾ ਮੈਚ ਕਰਾਇਆ ਜਾ ਰਿਹਾ, ਉਹਦੇ ਬਾਰੇ ਤੁਹਾਨੂੰ ਦੱਸ ਦਿਓ।
ਇਹ ਕਰਵਾ ਰਿਹਾ ਜੀ, ਰੋਜ਼ ਸਾਡੇ ਸਟੱਡੀ ਕਰਦੇ ਆ ਭਲਵਾਨ ਸਾਡੇ, ਔਰ 3 ਸਾਲ ਦੇ ਮੇਲੇ ਜਿਹੜੇ ਆ ਉਹੀ ਫੈਸਟੀਵਲ ਕਰਵਾਉਂਦੇ ਆ। ਦੂਰੋਂ ਦੂਰੋਂ ਵੱਡੇ ਵੱਡੇ ਭਲਵਾਨ ਆਉਂਦੇ ਆ, ਉਹਨਾਂ ਨੂੰ ਦੇਸੀ ਘਿਓ, ਗੁਰਜ, ਨਗਦ ਇਨਾਮ, ਸ਼ੀਲਡਾਂ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ।
ਜਿਹੜਾ ਅੱਜ ਦਾ ਵਿਜੇਤਾ ਪਹਿਲਵਾਨ ਜਿਹੜਾ ਸੀ, ਉਹਨੂੰ ਅੱਜ ਕਿਹੜੀ ਚੀਜ਼ ਨਾਲ ਨਵਾਜਿਆ ਗਿਆ ਹੈ?
ਉਹਨੂੰ ਅੱਜ ਗੁਰਜ ਦੇ ਨਾਲ ਨਵਾਜਿਆ ਗਿਆ। ਹਾਂਜੀ।
ਜਿਹੜੇ ਕਲਾਕਾਰ ਆ ਰਹੇ ਨੇ?
ਆ ਰਹੇ, ਮੈਨੂੰ ਨਾਵਾਂ ਦਾ ਨਹੀਂ ਪਤਾ। ਇੱਕ ਕਲਾਕਾਰ ਬੜਾ ਮਸ਼ਹੂਰ ਦਿੱਲੀ ਤੋਂ ਆ ਰਿਹਾ, ਇੱਕ ਸਾਡੇ ਪੁਰਾਣੇ ਰਜੇਸ਼ ਰਾਜੂ ਜੀ ਹੈਗੇ ਆ, ਅਤੇ 2-3 ਗਾਇਕਾਰ ਜਿਹੜੇ ਬੜੇ ਮਸ਼ਹੂਰ ਆ ਰਹੇ ਆ। ਹਾਂਜੀ। ਅਤੇ
ਇਸ ਤਰ੍ਹਾਂ ਦੇ ਉਪਰਾਲੇ ਕਰਕੇ ਤੁਹਾਡੇ ਮਨ 'ਚ ਕਿੰਨੀ ਖੁਸ਼ੀ ਹੁੰਦੀ ਹੈ?
ਸੰਗਤਾਂ ਨੂੰ ਵੇਖ ਕੇ ਬਹੁਤ ਹੀ ਖੁਸ਼ੀ ਹੁੰਦੀ ਹੈ। ਹਾਂਜੀ।
ਤੁਹਾਡੇ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਅੱਗੇ ਤੋਂ ਵੀ ਚੱਲਦੇ ਰਹਿਣਗੇ?
ਹਾਂਜੀ, ਚੱਲਦੇ ਰਹਿਣਗੇ ਜੀ ਇਸ ਤਰ੍ਹਾਂ। ਇਹ ਸੰਤ ਚਲਾ ਰਹੇ ਆ ਔਰ ਉਹਨਾਂ ਦੀ ਚੀਜ਼ ਚਲਾਈ ਹੋਈ ਕਦੀ ਬੰਦ ਨਹੀਂ ਹੁੰਦੀ।
ਤੇ ਨੌਜਵਾਨਾਂ ਨੂੰ ਤੁਸੀਂ ਕੀ ਚੰਗਾ ਮੈਸੇਜ ਦੇਣਾ ਚਾਹੁੰਦੇ ਹੋ?
ਉਹਨੂੰ ਕਈ ਨੌਜਵਾਨਾਂ ਨੂੰ ਇਹੋ ਵੀ ਉੱਧਰ ਭਲਵਾਨੀ ਵੱਲ, ਆਪਣੀ ਸਿਹਤ ਵੱਲ ਜੁੜੋ, ਨਸ਼ੇ ਛੱਡੋ ਜੇ ਕਰਦੇ ਹੋ, ਤੇ ਸਾਡੇ ਦੇਸ਼ ਵਾਸਤੇ, ਸਾਡੇ ਸ਼ਹਿਰ ਵਾਸਤੇ, ਸਾਡੇ ਵਾਸਤੇ ਬਹੁਤ ਲਾਹੇਵੰਦ ਹੋਣਗੇ। ਅਤੇ ਚੰਗੇ ਪਾਸੇ ਸੰਤਾਂ ਵੱਲ ਜੁੜੋ ਅਤੇ ਅਖਾੜੇ ਵੱਲ ਜੁੜੋ। ਹਾਂਜੀ, ਇਹ ਸਾਰੀਆਂ ਸੰਗਤਾਂ ਨੂੰ ਸਾਡਾ ਉਪਦੇਸ਼ ਹੈਗਾ।